ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੇ ਵੀ Pensioner ਸਾਥੀ ਆ, ਉਹਨਾਂ ਨੂੰ ਜਿਹੜਾ ਸੋਲਾਂ ਨੰਬਰ ਫਾਰਮ ਜਿਹੜਾ ਬੈਂਕ ਤੋਂ ਜੁ- ਮਿਲ ਗਿਆ ਹੋਊਗਾ, ਤਾਂ ਜਿਹੜਾ Income tax I T R ਜਿਹੜੀ ਉਹ ਕਿਸ ਤਰ੍ਹਾਂ ਫਾਈਲ ਕਰਨੀ ਆ। ਸਭ ਤੋਂ ਪਹਿਲਾਂ ਅਸੀਂ ਲੌਗਇਨ ਕਰਾਂਗੇ। ਯੂਜ਼ਰ ਨੇਮ ਜਿਹੜਾ ਹੁੰਦਾ ਉਹ ਪੈਨ ਨੰਬਰ ਹੁੰਦਾ, ਪਾਸਵਰਡ ਜੋ ਵੀ ਅਸੀਂ ਹੈਗਾ ਉਹ ਫਿਲ ਕਰਕੇ ਕੰਟੀਨਿਊ ਦੇ ਉੱਪਰ ਕਲਿੱਕ ਕਰਦੇ ਹਾਂ। ਕੰਟੀਨਿਊ ਤੇ ਕਲਿੱਕ ਕਰਨ ਤੋਂ ਬਾਅਦ ਇਹ ਆਟੋਮੈਟਿਕਲੀ ਜਿਹੜਾ ਪੇਜ ਆ ਉਹ Income tax ਰਿਟਰਨ ਜਿਹੜੀ ਫਾਈਲ ਕਰਨੀ ਆਈਟੀਆਰ ਅਸੀਂ ਉਹਦੇ ਉੱਪਰ ਆ ਜਾਊਗਾ। ਤਾਂ ਇਹਦੇ ਵਿੱਚ ਅਸੀਂ ਸਿਲੈਕਟ ਕਰ ਲਾਂਗੇ ਅਸੈਸਮੈਂਟ ਈਅਰ ਜਿਹੜਾ ਕਰੰਟ ਲਿਖਿਆ ਵਾ ਪੱਚੀ ਛੱਬੀ। ਆਨਲਾਈਨ ਦੇ ਉੱਪਰ ਕਲਿੱਕ ਕਰ ਦਿਆਂਗੇ। Then ਅਸੀਂ ਕੰਟੀਨਿਊ ਦੇ ਉੱਪਰ ਕਲਿੱਕ ਕਰਾਂਗੇ। ਸਾਡੇ ਕੋਲੇ ਮੈਸੇਜ ਆ ਜਾਊਗਾ। Then ਅਸੀਂ ਸਟਾਰਟ ਨਿਊ ਫਿਲਿੰਗ ਇਹਦੇ ਉੱਪਰ ਕਲਿੱਕ ਕਰਾਂਗੇ, ਤਾਂ ਇਹ ਸਾਡੇ ਕੋਲੇ ਮੈਸੇਜ ਆ ਜੂ। ਅਸੀਂ ਇੰਡੀਵਿਜੂਅਲ ਸਿਲੈਕਟ ਆ, ਅਸੀਂ ਕੰਟੀਨਿਊ ਦੇ ਉੱਪਰ ਕਲਿੱਕ ਕਰ ਦਿਆਂਗੇ। Then ਅਸੀਂ ਇੱਥੇ ਆਈਟੀਆਰ ਸਿਲੈਕਟ ਕਰ ਲਾਂਗੇ। ਆਈਟੀਆਰ ਵਨ ਜਿਹੜੀ ਹੈਗੀ ਆ ਉਹ ਅਸੀਂ ਫਿਲ ਕਰਾਂਗੇ। ਇਹ ਸਾਡੇ ਕੋਲੇ ਲਿਖਿਆ ਆ ਜਾਂਦਾ, for resident having total income up to fifty lakh, having income from salary, one house property, other source, interest ਜਾਂ ਜਿਹੜੇ ਲੌਂਗ ਟਰਮ ਕੈਪੀਟਲ ਜਿੱਦਾਂ ਅਸੀਂ ਸ਼ੇਅਰ ਬਾਜ਼ਾਰ ਮਾਰਕੀਟ ਦੇ ਵਿੱਚ ਲਗਾਇਆ, ਉਹ ਸਾਰਿਆਂ ਨੇ ਜਿਹੜੀ ਆਈਟੀਆਰ ਜਿਹੜੀ ਵਨ ਆ ਉਹ ਫਿਲ ਕਰਨੀ ਆ। Then ਅਸੀਂ ਓਕੇ ਦੇ ਉੱਪਰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ then ਅਸੀਂ let's get started ਇਹਦੇ ਉੱਪਰ ਕਲਿੱਕ ਕਰਾਂਗੇ। ਇਹ ਸਾਡੇ ਕੋਲੇ ਇਹ ਵਿੰਡੋ ਓਪਨ ਹੋ ਜੂਗੀ। Then ਇਹਦੇ ਵਿੱਚ taxable income is more than basic exemption limit, ਇਹਦੇ ਉੱਪਰ ਕਲਿੱਕ ਕਰਕੇ then ਅਸੀਂ ਕੰਟੀਨਿਊ ਦੇ ਉੱਪਰ ਕਲਿੱਕ ਕਰਾਂਗੇ। ਓਕੇ ਕਰ ਦਿਆਂਗੇ। ਓਕੇ ਕਰਨ ਤੋਂ ਬਾਅਦ ਇਹ ਪੇਜ ਓਪਨ ਹੋ ਜਾਊਗਾ। ਇੱਥੇ ਲਿਖਿਆ ਆ ਰਿਹਾ, "Let's validate your pre filled return." ਇਹ ਸਾਡੇ ਕੋਲੇ ਰਿਟਰਨ ਜਿਹੜੀ ਸਮਰੀ ਆ, ਇਹਦੇ ਵਿੱਚ ਇਹ ਤੁਸੀਂ ਦੇਖ ਸਕਦੇ ਆ ਜਿਹੜੇ ਪੰਜ ਮੋਡਿਊਲ ਹੁੰਦੇ ਆ ਸਾਡੇ ਕੋਲੇ। ਪਹਿਲਾ personal information, gross total income, total deduction, tax paid, verify your tax liability detail. ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਉਹ ਕਨਫਰਮ ਕਰਦੇ ਜਾਣਾ। ਸਭ ਤੋਂ ਪਹਿਲਾਂ ਪਰਸਨਲ ਇਨਫੋਰਮੇਸ਼ਨ ਜਿਹੜਾ ਮੋਡਿਊਲ ਆ, ਇਹਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਕੋਲੇ ਪਰਸਨਲ ਇਨਫੋਰਮੇਸ਼ਨ ਦੇ ਵਿੱਚ ਜਿਹੜੀ ਪ੍ਰੋਫਾਈਲ ਤੁਹਾਡੀ ਆ ਜਾਊਗੀ, ਉਹਦੇ ਵਿੱਚ ਤੁਹਾਡਾ ਨੇਮ, ਤੁਹਾਡਾ ਆਧਾਰ ਕਾਰਡ ਨੰਬਰ, ਤੁਹਾਡਾ ਮੋਬਾਈਲ ਨੰਬਰ, ਈਮੇਲ ਆਈਡੀ। ਅਗਰ ਤੁਸੀਂ ਉਹਨਾਂ ਨੂੰ ਐਡਿਟ ਕਰਨਾ ਚਾਹੁੰਦੇ ਆ ਤਾਂ ਐਡਿਟ ਵੀ ਕਰ ਸਕਦੇ ਆ। ਅਦਰਵਾਈਜ਼ then ਇਹ ਦੇਖੋ, nature of employment, state government pensioners ਆਇਆ, ਤਾਂ ਇਹਦੇ ਵਿੱਚ ਅਸੀਂ ਸਟੇਟ ਗਵਰਨਮੈਂਟ ਦੇ ਜਿਹੜੇ EMPLOYEE Pensioner ਆ ਇਹੀ ਸਿਲੈਕਟ ਕਰਾਂਗੇ, ਐਸਜੀ Pensioner। ਇਹ ਸਾਡੇ ਕੋਲ ਸੈਕਸ਼ਨ ਆਲਰੇਡੀ ਸਿਲੈਕਟ ਆਊਗਾ ਅਗਰ ਅਸੀਂ ਪੰਦਰਾਂ ਸਤੰਬਰ ਤੋਂ ਪਹਿਲਾਂ ਜਿਹੜੀ ਫਿਲ ਕਰ ਰਹੇ ਹਾਂ। ਇੱਕ ਸੌ ਉਨਤਾਲੀ one return filled on or before due date, ਮਤਲਬ ਡਿਊ ਡੇਟ ਤੋਂ ਪਹਿਲਾਂ ਅਸੀਂ ਫਿਲ ਕਰ ਰਹੇ ਹਾਂ।
ਇਹਦੇ ਵਿੱਚ ਅਗਰ ਅਸੀਂ ਨਿਊ ਰਜ਼ਾਈਮ ਆਪਟ ਕਰਨੀ ਆ, then ਅਸੀਂ ਨੋ ਦੇ ਉੱਪਰ ਕਲਿੱਕ ਕਰਾਂਗੇ। ਜਿਹੜੀ ਬਾਈ ਡਿਫਾਲਟ ਆਈਟੀਆਰ ਫਾਈਲ ਕਰਨੀ ਆ, then ਉਹ ਅਸੀਂ ਨਿਊ ਰਜ਼ਾਈਮ ਜਿਹੜੀ ਆਟੋਮੈਟਿਕਲੀ ਸਿਲੈਕਟ ਹੁੰਦੀ ਆ। ਅਗਰ ਅਸੀਂ ਓਲਡ ਟੈਕਸ ਰਜ਼ਾਈਮ ਦੇ ਵਿੱਚ ਫਾਈਲ ਕਰਨਾ ਚਾਹੁੰਦੇ ਆ, then ਅਸੀਂ ਯੈਸ ਦੇ ਉੱਪਰ ਕਲਿੱਕ ਕਰ ਲਾਂਗੇ, ਅਦਰਵਾਈਜ਼ ਅਸੀਂ ਨੋ ਦੇ ਉੱਪਰ ਕਲਿੱਕ ਕਰਾਂਗੇ। ਅਗਰ ਅਸੀਂ ਨਿਊ ਰਜ਼ਾਈਮ ਦੇ ਨਿਊ ਟੈਕਸ ਰਜ਼ੀਮ ਦੇ ਵਿੱਚ ਆਈਟੀਆਰ ਫਾਈਲ ਕਰਨੀ ਹੈ। ਅਗਰ ਅਸੀਂ ਬੈਂਕ ਡਿਟੇਲ ਤੇ ਕਲਿੱਕ ਕਰਾਂਗੇ, ਸਾਡੇ ਕੋਲੇ ਜਿਹੜੇ ਅਕਾਊਂਟ ਜਿਹੜੇ ਸਾਡੇ ਅਟੈਚ ਕੀਤੇ ਹੋਏ ਆ, ਉਹ ਸ਼ੋਅ ਹੋ ਜਾਣਗੇ, ਜਿਹਦੇ ਵਿੱਚ ਵੀ ਅਸੀਂ ਰਿਫੰਡ ਲੈਣਾ ਚਾਹੁੰਦੇ ਆ। ਜਿਸ ਤਰ੍ਹਾਂ ਇਹ ਨੋਮੀਨੇਟਡ ਫॉर ਰਿਫੰਡ ਇਹ ਸਿਲੈਕਟ ਕੀਤਾ ਹੋਇਆ, then ਅਸੀਂ ਕਨਫਰਮ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਕਨਫਰਮ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਆ, ਪਰਸਨਲ ਇਨਫੋਰਮੇਸ਼ਨ ਇਹ ਗ੍ਰੀਨ ਟਿਕ ਹੋ ਗਈ, ਕਨਫਰਮਡ ਲਿਖ ਕੇ ਆ ਗਿਆ। Then ਅਸੀਂ ਸੈਕਿੰਡ ਮੋਡਿਊਲ ਜਿਹੜਾ ਉਹ ਸਾਡੇ ਲਈ ਓਪਨ ਹੋ ਜਾਊਗਾ, ਗ੍ਰੋਸ ਟੋਟਲ ਇਨਕਮ, ਇਹਦੇ ਉੱਪਰ ਕਲਿੱਕ ਕਰਾਂਗੇ। ਤਾਂ ਗ੍ਰੋਸ ਟੋਟਲ ਇਨਕਮ ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਗ੍ਰੋਸ ਸੈਲਰੀ ਜਿਹੜੀ ਸ਼ੋ ਹੋਣ ਲੱਗ ਗਈ ਆ। ਤਾਂ ਅਗਰ ਅਸੀਂ ਇਹਦੇ ਵਿੱਚ ਕੋਈ ਐਡਿਟ ਕਰਨਾ ਚਾਹੁੰਦੇ ਆ, ਮਤਲਬ ਜਿਹੜਾ ਸੋਲਾਂ ਨੰਬਰ ਫਾਰਮ ਜਿਹੜਾ ਤੁਹਾਨੂੰ ਬੈਂਕ ਤੋਂ ਮਿਲਿਆ, ਨੜਿੰਨਵੇਂ ਪਰਸੈਂਟ ਚਾਂਸ ਇਹ ਆ ਕਿ ਤੁਹਾਡਾ ਜਿਹੜਾ ਉਹਦੇ ਨਾਲ ਬਿਲਕੁਲ ਮੈਚ ਕਰੂਗਾ। ਜੋ ਤੁਹਾਨੂੰ ਸੋਲਾਂ ਨੰਬਰ ਫਾਰਮ ਮਿਲਿਆ, ਉਹਦੇ ਉਹੀ ਜਿਹੜਾ ਇੱਥੇ ਗ੍ਰੋਸ ਸੈਲਰੀ ਜਿਹੜੀ ਸ਼ੋ ਹੋਊਗੀ। ਅਗਰ ਇਹਦੇ ਵਿੱਚ ਕੋਈ ਚੇਂਜ ਆ, then ਤੁਸੀਂ ਇਹਨੂੰ ਐਡਿਟ ਕਰਕੇ ਚੇਂਜ ਕਰ ਸਕਦੇ ਆ। ਅਗਰ ਇਹ ਤੁਹਾਡਾ ਸੋਲਾਂ ਨੰਬਰ ਫਾਰਮ ਦੇ ਨਾਲ ਮੈਚ ਕਰਦਾ, then ਤੁਹਾਨੂੰ ਇਹ ਐਡਿਟ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਇਹ ਸਾਡੇ ਕੋਲੇ ਗ੍ਰੋਸ ਆ ਗਈ, ਡਿਡਕਸ਼ਨ ਜਿਹੜੀ ਪਚੱਤਰ ਹਜ਼ਾਰ ਜਿਹੜੀ ਉਹ ਮਾਈਨਸ ਹੋ ਗਈ ਆਟੋਮੈਟਿਕਲੀ। ਇਹ ਸਾਡੀ ਇਨਕਮ ਚਾਰਜੇਬਲ ਬਣ ਗਈ। ਇਹ ਤੁਹਾਡੇ ਕੋਲੇ ਜਿਹੜਾ ਇੰਟਰਸਟ ਆ, ਇਨਕਮ ਫਰੋਮ ਅਦਰ ਸੋਰਸ, ਇਹ ਤੁਹਾਡਾ ਜਿਹੜਾ ਇੰਟਰਸਟ ਸੇਵਿੰਗ ਬੈਂਕ ਅਕਾਊਂਟ ਦਾ ਉਹ ਸ਼ੋ ਹੋ ਰਿਹਾ। ਅਗਰ ਤੁਸੀਂ ਇਹਨੂੰ ਵੀ ਐਡਿਟ ਕਰਨਾ ਚਾਹੁੰਦੇ ਆ ਜਾਂ ਕੋਈ ਹੋਰ ਐਡ ਕਰਨਾ ਚਾਹੁੰਦੇ ਆ, ਤਾਂ ਉਹਨੂੰ ਐਡ ਕਰ ਸਕਦੇ ਆ। ਅਗਰ ਇਹਨੂੰ ਐਡਿਟ ਕਰਨਾ ਚਾਹੁੰਦੇ ਆ, ਤਾਂ ਇਸ ਤਰ੍ਹਾਂ ਇਹਦੇ ਤੇ ਟਿਕ ਲਗਾ ਕੇ ਐਡਿਟ ਤੇ ਕਲਿੱਕ ਕਰ ਦਿਆਂਗੇ, then ਇਹ ਐਡਿਟ ਹੋ ਜਾਊਗਾ। Then ਅਸੀਂ ਕਨਫਰਮ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਕਨਫਰਮ ਤੇ ਕਲਿੱਕ ਕਰਨ ਤੋਂ ਬਾਅਦ ਜਿਹੜਾ ਸਾਡਾ ਸੈਕਿੰਡ ਜਿਹੜਾ ਮੋਡਿਊਲ ਆ, ਉਹਦੇ ਤੇ ਗ੍ਰੀਨ ਟਿਕ ਜਿਹੜੀ ਹੋ ਗਈ ਆ, ਉਹ ਕਨਫਰਮ ਹੋ ਗਿਆ। Then ਅਸੀਂ ਜਿਹੜੀ ਥਰਡ ਜਿਹੜੀ ਆਪਸ਼ਨ ਆ, ਟੋਟਲ ਡਿਡਕਸ਼ਨ, ਉਹਦੇ ਉੱਪਰ ਕਲਿੱਕ ਕਰਾਂਗੇ। ਤਾਂ ਇਹ I think ਮੈਨੂੰ ਲੱਗਦਾ ਵੀ ਸਾਰੇ ਜਿਹੜੇ Pensioner ਆ, ਉਹਨਾਂ ਦਾ ਜਿਹੜਾ eighty C C D two zero ਆਊਗਾ, ਕਿਉਂਕਿ ਮੋਸਟਲੀ ਜੀਪੀਐਫ EMPLOYEE ਜਿਹੜੇ ਓਲਡ ਪੈਨਸ਼ਨ ਸਕੀਮ ਵਾਲੇ ਆ। ਇਹ ਜਿਹੜਾ ਐਨਪੀਐਸ EMPLOYEE ਆ, ਉਹਦਾ ਜਿਹੜਾ ਇੱਥੇ EMPLOYER ਦਾ ਜਿਹੜਾ ਸ਼ੇਅਰ ਹੁੰਦਾ, ਉਹ ਸ਼ੋ ਹੁੰਦਾ ਹੈ। ਇਹ ਅਗਨੀਪਥ ਸਕੀਮ ਵਾਲੇ ਆ। ਇਹਦੇ ਵਿੱਚ ਜਿਹੜਾ ਜਿਹੜਾ ਮੋਡਿਊਲ ਜਿਹਦੇ ਨਾਲ ਰਿਲੇਟਡ ਆ, ਉਹ ਐਡਿਟ ਕਰ ਸਕਦਾ। ਅਦਰਵਾਈਜ਼ ਜਿਨ੍ਹਾਂ ਨਾਲ ਰਿਲੇਟਡ ਨਹੀਂ ਹੈਗਾ, ਅਸੀਂ ਨੀਚੇ ਸਕਰੋਲ ਕਰਕੇ ਕਨਫਰਮ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਕਨਫਰਮ ਤੇ ਕਲਿੱਕ ਕਰਨ ਤੋਂ ਬਾਅਦ ਜਿਹੜਾ ਥਰਡ ਮੋਡਿਊਲ ਆ, ਉਹ ਵੀ ਗ੍ਰੀਨ ਟਿਕ ਹੋ ਗਿਆ, ਕਨਫਰਮ ਹੋ ਗਿਆ। Then ਅਸੀਂ ਫੋਰਥ ਮੋਡਿਊਲ ਦੇ ਉੱਪਰ ਕਲਿੱਕ ਕਰਾਂਗੇ, ਪੇਜ ਜਿਹੜਾ ਓਪਨ ਹੋ ਜਾਊਗਾ। ਅਸੀਂ ਅਗਰ ਸਾਡਾ ਕੋਈ ਟੈਕਸ ਡਿਡਕਸ਼ਨ ਕੀਤੀ ਹੋਈ ਆ, then ਉਹ ਇੱਥੇ ਅਸੀਂ ਚੈੱਕ ਕਰ ਸਕਦੇ ਹਾਂ, ਦੇਖ ਸਕਦੇ ਹਾਂ। ਹੁਣ ਜਿਹੜੀ ਨਿਊ ਰਜ਼ਾਈਮ ਆ, ਉਹਦੇ ਵਿੱਚ ਜਿਹੜਾ ਸੱਤ ਲੱਖ ਤੱਕ ਜਿਹੜਾ ਟੈਕਸ ਆ ਉਹ ਨਿਲ ਆ। ਅਗਰ ਤੁਹਾਡੀ ਨੈਟ ਟੈਕਸੇਬਲ ਇਨਕਮ ਸੱਤ ਲੱਖ ਤੱਕ ਬਣਦੀ ਆ, then ਉਹਦੇ ਤੇ ਕੋਈ ਟੈਕਸ ਨਹੀਂ ਬਣਦਾ। ਤਾਂ ਇਹਦੇ ਨੀਚੇ ਅਸੀਂ ਸਕਰੋਲ ਕਰ ਲਾਂਗੇ, ਟੋਟਲ ਟੈਕਸ ਪੇਡ ਉਹ ਜ਼ੀਰੋ ਆ ਰਿਹਾ। Then ਅਸੀਂ ਕਨਫਰਮ ਦੇ ਉੱਪਰ ਕਲਿੱਕ ਕਰ ਦਿਆਂਗੇ। ਫੋਰਥ ਮੋਡਿਊਲ ਵੀ ਜਿਹੜਾ ਕਨਫਰਮ ਹੋ ਗਿਆ। Then ਅਸੀਂ ਫਿਫਥ ਮੋਡਿਊਲ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਹ ਸਾਡੇ ਕੋਲੇ ਪੇਜ ਓਪਨ ਹੋ ਜਾਊਗਾ। ਇਹਦੇ ਵਿੱਚ ਕੰਪਿਊਟੇਸ਼ਨ ਆਫ ਇਨਕਮ, ਇਹ ਸਾਡੀ ਜਿਹੜੀ ਗ੍ਰੋਸ ਟੋਟਲ ਇਨਕਮ ਆ, ਜੋ ਜਿਹੜੀ ਟੈਕਸੇਬਲ ਇਨਕਮ ਆ, ਉਹ ਸਾਡੇ ਕੋਲੇ ਸ਼ੋ ਹੋ ਗਈ ਆ। Then ਅਸੀਂ ਇਹ ਕੰਪਿਊਟੇਸ਼ਨ ਆਫ ਟੈਕਸ ਪੇਏਬਲ, ਇਹ ਸਾਡੇ ਕੋਲ ਟੈਕਸ ਜਿਹੜਾ ਆ ਗਿਆ ਤੇ ਇਹਦੇ ਉੱਪਰ ਜੋ ਟੈਕਸ ਬਣਦਾ, ਜਿਸ ਤਰ੍ਹਾਂ ਪੰਜ ਸੌ ਬਾਈ ਰੁਪਏ ਬਣਿਆ, ਤਾਂ ਉਹ ਰਿਬੇਟ ਅੰਡਰ ਸਤਾਸੀ ਏ, ਅੰਡਰ ਰਿਬੇਟ ਅੰਡਰ ਸਤਾਸੀ ਏ, ਉਹ ਵੀ ਸਾਨੂੰ ਜਿਹੜੀ ਪੰਜ ਸੌ ਬਾਈ ਦੀ ਰਿਬੇਟ ਮਿਲ ਗਈ। ਮਤਲਬ ਜਿਹੜਾ ਟੈਕਸ ਆ ਉਹ ਸਾਡਾ ਨਿਲ ਹੋ ਗਿਆ, ਜ਼ੀਰੋ ਹੋ ਗਿਆ। Then ਅਸੀਂ ਕਨਫਰਮ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਕਨਫਰਮ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਆ, ਜਿਹੜੇ ਸਾਰੇ ਮੋਡਿਊਲ ਆ ਉਹ ਕਨਫਰਮਡ ਲਿਖ ਕੇ ਆ ਗਿਆ। Then ਅਸੀਂ ਪ੍ਰੋਸੀਡ ਟੂ ਵੈਰੀਫਿਕੇਸ਼ਨ ਇਹਦੇ ਉੱਪਰ ਕਲਿੱਕ ਕਰਾਂਗੇ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਵਿੰਡੋ ਓਪਨ ਹੋ ਜੂਗੀ। ਇੱਥੇ ਲਿਖਿਆ ਆ ਜਾਊਗਾ, "You need to make payment of zero", means ਤੁਹਾਡੀ ਕੋਈ ਵੀ ਟੈਕਸ ਲਾਇਬਿਲਟੀ ਜਿਹੜੀ ਆ ਉਹ ਨਹੀਂ ਬਣਦੀ। ਅਗਰ ਇੱਥੇ ਕਿਸੇ EMPLOYEE ਦਾ ਰਿਫੰਡ ਬਣਦਾ ਹੋਊਗਾ ਤਾਂ ਇੱਥੇ ਲਿਖਿਆ ਆ ਜਾਊਗਾ। ਇਹ ਸਾਡੇ ਕੋਲੇ ਸਾਰਾ ਓਪਨ ਹੋ ਜਾਊਗਾ। ਗ੍ਰੋਸ ਟੋਟਲ ਇਨਕਮ, ਜੋ ਅਦਰ ਸੋਰਸ ਤੋਂ ਇਨਕਮ ਸੀਗੀ, ਉਹ ਐਡ ਹੋ ਗਈ ਆ। Then ਇਹ ਜੋ ਡਿਡਕਸ਼ਨਸ ਆ ਉਹ ਸਾਰੀਆਂ ਸ਼ੋ ਹੋ ਜਾਣਗੀਆਂ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਜਿਹੜੀ ਨੈਟ ਟੈਕਸੇਬਲ ਇਨਕਮ ਆ ਜਿਹੜੇ EMPLOYEE ਦੀ ਸੱਤ ਲੱਖ ਜਾਂ ਸੱਤ ਲੱਖ ਤੋਂ ਘੱਟ ਆ, ਤਾਂ ਨਿਊ ਰਜ਼ਾਈਮ ਦੇ ਵਿੱਚ ਉਹਦੀ ਜਿਹੜੀ ਰਿਟਰਨ ਭਰਨੀ ਆ ਉਹ ਵੈਰੀ ਈਜ਼ੀ ਆ। ਉਹਦੇ ਵਿੱਚ ਕੁਝ ਨਹੀਂ ਕਰਨਾ। ਆਲਰੇਡੀ ਜਿਹੜੀ ਇਨਕਮ ਆ ਤੁਹਾਡੀ, ਜਿਹੜਾ ਬੈਂਕ ਤੋਂ ਸੋਲਾਂ ਨੰਬਰ ਫਾਰਮ ਮਿਲਿਆ, ਨੜਿੰਨਵੇਂ ਪਰਸੈਂਟ ਜਿਹੜੀ ਇਨਕਮ ਆ ਉਹ ਤੁਹਾਡੀ ਉਹੀ ਉੱਥੇ ਸ਼ੋ ਹੋ ਜਾਣੀ ਆ। ਤੁਹਾਡੇ ਸਾਹਮਣੇ ਮੈਂ ਆਈਡੀ ਖੋਲ ਕੇ ਸਿਰਫ ਕਨਫਰਮ ਦੇ ਉੱਪਰ ਅਸੀਂ ਕਲਿੱਕ ਕਰਦੇ ਹਾਂ। ਕੁਝ ਵੀ ਅਸੀਂ ਐਡਿਟ ਨਹੀਂ ਕੀਤਾ, ਕੁਝ ਵੀ ਅਸੀਂ ਐਡ ਨਹੀਂ ਕੀਤਾ। Then ਅਸੀਂ "Preview and submit your return" ਇਹਦੇ ਉੱਪਰ ਕਲਿੱਕ ਕਰਾਂਗੇ। ਇਹ ਸਾਡੇ ਕੋਲੇ ਸ਼ੋ ਹੋ ਜਾਊਗਾ, ਨੇਮ ਸ਼ੋ ਹੋ ਜਾਊਗਾ, ਡਾਟਰ ਆਫ ਸ਼ੋ ਹੋ ਜਾਊਗਾ, ਇਹ ਪੈਨ ਨੰਬਰ ਸ਼ੋ ਹੋ ਜਾਊਗਾ। Then ਅਸੀਂ ਇਹ ਟਿਕ ਬਾਕਸ ਜਿਹੜਾ ਹੈਗਾ ਇਹਦੇ ਉੱਪਰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜਿਹੜਾ ਅਸੀਂ ਇਹ ਪਲੇਸ ਜਿਹੜਾ ਹੈਗਾ ਉਹ ਫਿਲ ਕਰ ਦਿਆਂਗੇ। ਮਤਲਬ ਸਾਰੀ ਜਿਹੜੀ ਆਈਟੀਆਰ ਆ ਅਸੀਂ ਫਿਲ ਕਰ ਰਹੇ ਹਾਂ, ਉਹਦੇ ਵਿੱਚ ਸਿਰਫ ਇੱਥੇ ਆ ਕੇ ਅਸੀਂ ਸਿਰਫ ਐਡਿਟ ਕਰਕੇ, ਮਤਲਬ ਪਲੇਸ ਦਾ ਜਿਹੜਾ ਨਾਮ ਆ ਉਹੀ ਲਿਖਿਆ। ਅਦਰਵਾਈਜ਼ ਅਸੀਂ ਜਸਟ ਕਨਫਰਮ ਐਂਡ ਪ੍ਰੋਸੀਡ ਦੇ ਬਟਨ ਵਗੈਰਾ ਤੇ, ਪ੍ਰੋਸੀਡ ਦੇ ਟੈਬ ਜਿਹੜੇ ਆ ਉਹਨਾਂ ਤੇ ਕਲਿੱਕ ਕਰਦੇ ਪਏ ਆ।
ਤਾਂ ਅਸੀਂ ਇੱਥੇ ਪਲੇਸ ਫਿਲ ਕਰ ਦਿਆਂਗੇ। Then ਅਸੀਂ ਪ੍ਰੋਸੀਡ ਟੂ ਵੈਲੀਡੇਸ਼ਨ ਇਹਦੇ ਉੱਪਰ ਕਲਿੱਕ ਕਰਾਂਗੇ। ਤਾਂ ਇਹ ਸਾਡੇ ਕੋਲੇ ਮੈਸੇਜ ਸ਼ੋ ਹੋ ਜਾਊਗਾ ਵੈਲੀਡੇਸ਼ਨ ਸਕਸੈਸਫੁਲ। Then ਅਸੀਂ ਪ੍ਰੀਵਿਊ ਦੇ ਉੱਪਰ ਕਲਿੱਕ ਕਰਾਂਗੇ। ਤਾਂ ਪ੍ਰੀਵਿਊ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਸਾਰੀ ਡਿਟੇਲ ਜਿਹੜੀ ਸ਼ੋ ਹੋ ਜਾਊਗੀ। ਇਧਰ ਸਾਡੇ ਕੋਲੇ ਲੈਫਟ ਹੈਂਡ ਸਾਈਡ ਦੇ ਉੱਪਰ ਪਰਸਨਲ ਇਨਫੋਰਮੇਸ਼ਨ, ਜਿਸ ਤਰ੍ਹਾਂ ਪੇਜ ਅਗਰ ਤੁਸੀਂ ਗ੍ਰੋਸ ਟੋਟਲ ਇਨਕਮ ਤੇ ਕਲਿੱਕ ਕਰੋਗੇ ਤਾਂ ਇਹ ਸਾਡੇ ਕੋਲੇ ਗ੍ਰੋਸ ਦਾ ਜਿਹੜਾ ਪੇਜ ਆ ਉਹ ਓਪਨ ਹੋ ਜਾਊਗਾ ਜੋ ਅਸੀਂ ਫਿਲ ਕੀਤਾ। ਇਸੇ ਤਰ੍ਹਾਂ ਹੀ ਸ਼ਡਿਊਲ ਜਿਹੜੇ ਅਗਰ ਅਸੀਂ ਓਲਡ ਰਜਾਈਮ ਦੇ ਵਿੱਚ ਫਿਲ ਕਰਦੇ ਪਏ ਆ ਏਟੀ ਸੀ, ਉਹ ਸਾਡੇ ਕੋਲੇ ਸ਼ੋ ਹੋ ਜਾਣਗੇ, ਏਟੀ ਡੀ ਡੀ। ਇਸ ਤਰ੍ਹਾਂ ਅਸੀਂ ਇਹਨੂੰ ਚੈੱਕ ਕਰ ਸਕਦੇ ਹਾਂ। Then ਇਸੇ ਤਰ੍ਹਾਂ ਹੀ ਲਾਸਟ ਟੈਕਸ ਪੇਡ ਅਸੀਂ ਜੋ ਵੀ ਹੈਗਾ ਉਹ ਸ਼ੋ ਹੋ ਜਾਊਗਾ। ਤਾਂ ਇਹਨੂੰ ਅਸੀਂ ਡਾਊਨਲੋਡ ਵੀ ਕਰ ਸਕਦੇ ਹਾਂ ਅਗਰ ਅਸੀਂ ਡਾਊਨਲੋਡ ਕਰਕੇ ਰੱਖਣਾ ਚਾਹੁੰਦੇ ਹਾਂ ਪ੍ਰੀਵਿਊ। ਤਾਂ then ਇਸ ਤੋਂ ਬਾਅਦ ਅਸੀਂ ਪ੍ਰੋਸੀਡ ਟੂ ਵੈਲੀਡੇਸ਼ਨ ਇਹਦੇ ਉੱਪਰ ਕਲਿੱਕ ਕਰਾਂਗੇ। ਤਾਂ ਇਹ ਸਾਡੇ ਕੋਲੇ ਮੈਸੇਜ ਆ ਜਾਊਗਾ ਵੈਲੀਡੇਸ਼ਨ ਸਕਸੈਸਫੁਲ। Then ਅਸੀਂ ਪ੍ਰੋਸੀਡ ਟੂ ਵੈਰੀਫਿਕੇਸ਼ਨ ਇਹਦੇ ਉੱਪਰ ਕਲਿੱਕ ਕਰਾਂਗੇ। Then ਇਹ ਸਾਡੇ ਕੋਲੇ ਕੰਪਲੀਟ your verification ਆ ਰਿਹਾ। ਅਸੀਂ ਇੱਥੇ ਇਹਦੀ I T R the verification ਕਰਨੀ ਆ, ਤਾਂ ਇੱਥੋਂ ਅਸੀਂ ਕੋਈ ਵੀ ਆਪਸ਼ਨ ਜਿਹੜੀ ਆ ਉਹ ਚੂਜ਼ ਕਰਨੀ ਆ। ਈ ਵੈਰੀਫਾਈ ਨਾਓ ਅਸੀਂ ਇਹਦੇ ਉੱਪਰ ਕਲਿੱਕ ਕਰ ਦਿਆਂਗੇ। Then ਅਸੀਂ ਕੰਟੀਨਿਊ ਦੇ ਉੱਪਰ ਕਲਿੱਕ ਕਰਾਂਗੇ। ਸਾਡੇ ਕੋਲੇ ਈ ਵੈਰੀਫਾਈ ਜਿਹੜਾ ਲਿਖ ਕੇ ਆ ਜਾਊਗਾ। ਇਹ ਪੈਨ ਨੰਬਰ ਆ ਗਿਆ, I T R one assessment year ਦੋ ਹਜ਼ਾਰ ਪੱਚੀ। Then ਅਸੀਂ ਇੱਥੇ ਇਹਨੂੰ ਵੈਰੀਫਾਈ ਕਰਾਂਗੇ। ਤਾਂ ਅਸੀਂ ਇਹਨੂੰ ਵੈਰੀਫਾਈ ਕਰਨਾ ਚਾਹੁੰਦੇ ਹਾਂ, ਤਾਂ ਇੱਥੇ ਸਾਡੇ ਕੋਲੇ ਆ ਗਿਆ "How do you want to e verify?" Then first option ਆ, ਅਗਰ ਤੁਹਾਡਾ ਜਿਹੜਾ ਮੋਬਾਈਲ ਨੰਬਰ ਆ ਉਹ ਆਧਾਰ ਕਾਰਡ ਨਾਲ ਲਿੰਕ ਆ, then ਉਹਦੇ ਤੇ O T P ਆ ਜਾਊਗਾ। O T P ਦੇ ਨਾਲ ਅਸੀਂ ਇਹਨੂੰ ਜਿਹੜਾ ਹੈਗਾ ਉਹ ਵੈਰੀਫਾਈ ਕਰ ਦਿਆਂਗੇ। ਤਾਂ ਫਸਟ ਆਪਸ਼ਨ ਦੇ ਉੱਪਰ ਕਲਿੱਕ ਕਰਦੇ ਆ, then continue ਦੇ ਉੱਪਰ ਕਲਿੱਕ ਕਰਾਂਗੇ। Then ਇਹ ਟਿਕ ਬਾਕਸ ਤੇ ਟਿਕ ਲਗਾ ਕੇ ਜਨਰੇਟ ਆਧਾਰ O T P ਇਹਦੇ ਉੱਪਰ ਕਲਿੱਕ ਕਰਾਂਗੇ। ਤਾਂ O T P ਜਿਹੜਾ ਫਿਲ ਕਰਨ ਤੋਂ ਬਾਅਦ ਅਸੀਂ ਵੈਲੀਡੇਟ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਇਹ ਸਾਡੇ ਕੋਲੇ ਤਾਂ ਇਹ ਸਾਡੇ ਕੋਲੇ ਮੈਸੇਜ ਸ਼ੋ ਹੋ ਜਾਊਗਾ "Confirm submission for return." Then ਅਸੀਂ ਸਬਮਿਟ ਦੇ ਉੱਪਰ ਕਲਿੱਕ ਕਰ ਦਿਆਂਗੇ। ਤਾਂ ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਮੈਸੇਜ ਸ਼ੋ ਹੋ ਜਾਊਗਾ "Submit level validation submitted successfully." Then ਅਸੀਂ ਪ੍ਰੋਸੀਡ ਦੇ ਉੱਪਰ ਕਲਿੱਕ ਕਰਾਂਗੇ। ਤਾਂ ਪ੍ਰੋਸੀਡ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਮੈਸੇਜ ਸ਼ੋ ਹੋ ਜਾਊਗਾ "You have successfully filled and verify your return." ਇਹ ਸਾਨੂੰ ਜਿਹੜੀ ਇਹਦਾ ਮੈਸੇਜ ਜਿਹੜਾ ਹੈਗਾ ਉਹ ਮੋਬਾਈਲ ਤੇ ਵੀ ਆ ਜਾਊਗਾ ਤੇ ਈਮੇਲ ਜਿਹੜੀ ਅਟੈਚ ਕੀਤੀ ਆ ਉਹਦੇ ਤੇ ਵੀ ਆ ਜਾਊਗਾ। ਤਾਂ ਹੁਣ ਅਸੀਂ ਇੱਥੋਂ ਅਸੀਂ ਡਾਊਨਲੋਡ ਵੀ ਕਰ ਸਕਦੇ ਹਾਂ, ਇਹਦੀ ਜਿਹੜੀ ਰਿਸਿਪਟ ਹੈਗੀ ਆ ਉਹ ਵੀ ਡਾਊਨਲੋਡ ਕਰ ਸਕਦੇ ਹਾਂ।
ਇਸ ਤਰ੍ਹਾਂ ਅਸੀਂ ਜਿਹੜੀ ਆਪਣੀ I T R ਆ, ਉਹਨੂੰ ਫਿਲ ਕਰ ਸਕਦੇ ਹਾਂ ਬੜੇ ਹੀ ਈਜ਼ੀ ਮੈਥਡ ਦੇ ਨਾਲ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਦਸ ਮਿੰਟ ਦੇ ਵਿੱਚ ਜਿਹੜੀ I T R ਅਸੀਂ ਫਿਲ ਕਰ ਸਕਦੇ ਹਾਂ। ਬਸ ਇਹਦੇ ਲਈ ਇਹ ਆ ਕਿ I T R fill ਕਰਨ ਤੋਂ ਪਹਿਲਾਂ ਤੁਸੀਂ ਛੱਬੀ ਏ ਐਸ ਤੇ ਆਪਣਾ ਟੈਕਸ ਜ਼ਰੂਰ ਮੈਚ ਕਰ ਲਓ। ਸੋਲਾਂ ਨੰਬਰ ਫਾਰਮ ਜਿਹੜਾ ਹੈਗਾ, ਉਹ ਜ਼ਰੂਰ ਆਪਣੇ ਕੋਲੇ ਰੱਖੋ, ਪਾਰਟ A, part B, ਤੇ ਛੱਬੀ ਏ ਐਸ ਨਾਲ ਤੁਹਾਡਾ ਟੈਕਸ ਜਿਹੜਾ ਮੈਚ ਕਰਦਾ ਹੋਵੇ, then ਤੁਸੀਂ ਜਿਹੜਾ ਹੈਗਾ ਇਹ ਰਿਟਰਨ ਨੂੰ ਫਾਈਲ ਕਰ ਸਕਦੇ ਆ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਜ਼ਰੂਰ ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ।